ਹਸਪਤਾਲ ਦੇ ਵਿੱਚ ਜਿਸ ਤਰ੍ਹਾਂ ਇਹ ਰੌਲਾ ਪਿਆ ਹੋਇਆ ਏ, ਇੱਕ ਪਾਸੇ ਚੀਕ ਚਿਹਾੜਾ ਤੇ ਦੂਸਰੇ ਪਾਸੇ ਮਰੀਜ਼ਾਂ ਨੂੰ ਜਲਦੀ ਜਲਦੀ ਡਾਕਟਰਾਂ ਦੇ ਕੋਲ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਦੀ ਜਦੋਂ ਹਕੀਕਤ ਸਾਹਮਣੇ ਆਈ ਤਾਂ ਸਾਰੇ ਹੈਰਾਨ ਹੋ ਗਏ ਹੈ। ਕਾਬਿਲੇ ਗੌਰ ਹੈ ਕਿ ਇੱਥੇ ਲੋਕ ਇੱਕ ਮੌਤ ਦੀ ਦੁੱਖ ਦਾ ਪ੍ਰਗਟਾਵਾ ਕਰਨ ਦੇ ਲਈ ਜਾ ਰਹੇ ਸਨ ਕਿ ਰਸਤੇ ਦੇ ਵਿੱਚ ਉਹਨਾਂ ਦੀ ਗੱਡੀ ਮਹਿੰਦਰਾ ਪਿਕਅਪ ਦਾ ਹਾਦਸਾ ਹੋ ਗਿਆ, ਜਿਸ ਤੋਂ ਬਾਅਦ ਹਰ ਪਾਸੇ ਚੀਕ ਚਿਹਾੜਾ ਪੈ ਜਾਂਦਾ ਏ। ਕਾਬਿਲੇ ਗੌਰ ਹੈ ਕਿ ਸਮਰਾਲਾ ਨੇੜਲੇ ਪਿੰਡ ਚਹਿਲਾਂ ਦੇ ਕੋਲ ਲੁਧਿਆਣਾ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਇੱਕ ਮਹਿੰਦਰਾ ਪਿਕਅਪ ਦਾ ਟਾਇਰ ਫਟਣ ਕਾਰਨ ਉਹ ਬੇਕਾਬੂ ਹੋ ਜਾਂਦੀ ਹੈ ਅਤੇ ਸੜਕ ਦੇ ਦੂਸਰੇ ਪਾਸੇ ਜਾ ਕੇ ਪਲਟ ਜਾਂਦੀ ਹੈ, ਜਿਸ ਦੇ ਵਿੱਚ ਇੱਕ ਬਜ਼ੁਰਗ ਔਰਤ ਦੀ ਮੌਤ ਅਤੇ ਨੌਂ ਦੇ ਕਰੀਬ ਲੋਕ ਜ਼ਖਮੀ ਹੋ ਗਏ ਹੈ, ਜਿਨ੍ਹਾਂ ਦੇ ਵਿੱਚੋਂ ਅੱਠ ਔਰਤਾਂ ਤੇ ਦੋ ਵਿਅਕਤੀ ਸ਼ਾਮਲ ਸਨ। ਅ, ਜ਼ਖਮੀਆਂ ਨੂੰ ਸਮਰਾਲਾ ਦੇ ਸਿਵਲ ਹਸਪਤਾਲ ਦੇ ਵਿੱਚ ਲਿਆਂਦਾ ਗਿਆ, ਜਿੱਥੇ ਉਹਨਾਂ ਦੀ ਹਾਲਤ ਨੂੰ ਦੇਖਦਿਆਂ ਹੋਇਆਂ ਉਹਨਾਂ ਨੂੰ ਚੰਡੀਗੜ੍ਹ ਦੇ ਪੀਜੀਆਈ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ ਅਤੇ ਚੰਡੀਗੜ੍ਹ ਹਸਪਤਾਲ ਦੇ ਵਿੱਚ ਇੱਕ ਬਜ਼ੁਰਗ ਔਰਤ ਨੂੰ ਜਿਹੜੀ ਜ਼ਖਮੀ ਹਾਲਤ ਦੇ ਵਿੱਚ ਸੀ, ਲਿਜਾਂਦੇ ਸਮੇਂ ਰਸਤੇ ਦੇ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ, ਜਿਨ੍ਹਾਂ ਦਾ ਨਾਮ ਹਰਪਾਲ ਕੌਰ ਸਮਰਾਲਾ ਦੇ ਹੈ, ਜਿਨ੍ਹਾਂ ਦੀ ਉਮਰ ਸੱਤਰ ਸਾਲਾਂ ਦੀ ਸੀ। ਦੱਸਿਆ ਜਾ ਰਿਹਾ ਹੈ ਕਿ ਸਵੇਰੇ ਕਰੀਬ ਗਿਆਰਾਂ ਵਜੇ ਸਮਰਾਲਾ ਤੋਂ ਕਿਸੇ ਮੌਤ ਦੇ ਦੁੱਖ ਦਾ ਅਫਸੋਸ ਕਰਨ ਦੇ ਲਈ ਮਹਿੰਦਰਾ ਪਿਕਅਪ 'ਚ ਸਵਾਰ ਦਸ ਵਿਅਕਤੀ, ਜਿਨ੍ਹਾਂ ਦੇ ਵਿੱਚ ਅੱਠ ਔਰਤਾਂ ਸ਼ਾਮਲ ਸਨ, ਲੁਧਿਆਣਾ ਵੱਲ ਨੂੰ ਆ ਰਹੇ ਸਨ ਤਾਂ ਮਹਿੰਦਰਾ ਪਿਕਅਪ ਸਮਰਾਲਾ ਨੇੜਲੇ ਪਿੰਡ ਚਹਿਲਾਂ ਦੇ ਕੋਲ ਫਲਾਈਓਵਰ ਤੋਂ ਨੀਚੇ ਉਤਰਦੀ ਹੈ ਤੇ ਉਸ ਦਾ ਟਾਇਰ ਫਟ ਜਾਂਦਾ ਹੈ, ਜਿਸ ਤੋਂ ਬਾਅਦ ਕੀ ਹੁੰਦਾ ਹੈ, ਰਾਹਗੀਰਾਂ ਦੇ ਵੱਲੋਂ ਉਸ ਬਾਬਤ ਜਾਣਕਾਰੀ ਦਿੱਤੀ ਗਈ।
ਮੈਂ ਆਪਣੇ ਪਿੰਡ ਤੋਂ ਲੁਧਿਆਣੇ ਨੂੰ ਜਾ ਰਿਹਾ ਸੀ, ਰੌਲਿਆਂ ਦੇ ਲਾਗੇ ਹੀ ਐਕਸੀਡੈਂਟ ਹੋਇਆ ਹੋਇਆ ਸੀ। ਮੈਂ ਪਿੱਛੋਂ ਆ ਰਿਹਾ ਸੀ, ਇਹ ਐਕਸੀਡੈਂਟ ਮੇਰੇ ਮੂਹਰੇ ਹੀ ਹੋਇਆ ਹੋਇਆ ਸੀ ਤੇ ਕਾਫੀ ਲੇਡੀਜ਼ ਸੀਗੀਆਂ, ਕਾਫੀ ਫੱਟੜ ਨੇ। ਤੇ ਸੁਣਿਆ ਜਾ ਰਿਹਾ ਵੀ ਜਦੋਂ ਮੈਂ ਪਹੁੰਚਿਆ ਵੀ ਉੱਥੇ ਉਹ ਬਲੈਰੋ ਪਿਕਅਪ ਸੀ, ਉਹਦਾ ਟਾਇਰ ਪੈਂਚਰ ਹੋ ਗਿਆ ਸੀ, ਇਸ ਕਰਕੇ ਗੱਡੀ ਪਲਟ ਗਈ। ਤੇ ਮੈਂ ਜਦੋਂ ਮੌਕੇ ਤੇ ਪਹੁੰਚਿਆ ਤੇ ਨਾਲ ਦੀ ਨਾਲ ਮੇਰੇ ਪੇਸ਼ੈਂਟ ਗੱਡੀ ਦੇ ਵਿੱਚ ਪਾ ਦਿੱਤੇ ਤੇ ਮੈਂ ਉਹਨਾਂ ਨੂੰ ਹਸਪੀਟਲ ਆਇਆ।
ਕਿੰਨੇ ਕੁ ਜਾਣੇ ਆ?
ਤਕਰੀਬਨ ਹੋਣਗੇ ਅੱਠ ਦਸ ਜਣੇ।
ਪਤਾ ਲੱਗਿਆ ਇਹ ਕਿੱਥੇ ਦੇ ਰਹਿਣੇ ਵਾਲੇ ਪੇਸ਼ੈਂਟ?
ਨਹੀਂ, ਮੈਨੂੰ ਕੁਛ ਨਹੀਂ ਪਤਾ।
ਸਰ, ਇੱਕ ਐਕਸੀਡੈਂਟ ਆਇਆ ਸੀਗਾ ਸਵੇਰੇ ਗਿਆਰਾਂ ਵਜੇ ਦੇ ਕਰੀਬ ਤੇ ਹਾਂ, ਉਹਦੇ ਵਿੱਚ ਦਸ ਜਣੇ ਇੰਜਰਡ ਹੋਏ ਸੀਗੇ ਤੇ ਚਹਿਲਾਂ ਦੇ ਕੋਲ ਐਕਸੀਡੈਂਟ ਹੋਇਆ ਤੇ ਉਹਦੇ ਵਿੱਚ ਅੱਠ ਫੀਮੇਲ ਸੀਗੇ ਤੇ ਦੋ ਮੇਲ ਸੀਗੇ।
ਕਿੰਨੇ ਦੇ ਸੱਟਾਂ ਨੇ?
ਉਹ ਸਾਰੇ ਸੀਰੀਅਸ ਸੀਗੇ, ਸਭ ਨੂੰ ਰੈਫਰ ਕਰ ਦਿੱਤਾ ਗਿਆ।